ਆਹ ਬਜ਼ੁਰਗ ਨੇ ਬੋਰੀ ਚੁੱਕੀ ਆ, ਘੱਟੋ ਘੱਟ 70, 80 ਜਾਂ 90 ਕਿੱਲੋ ਦੇ ਕਰੀਬ ਮਿੱਟੀ ਦੀ ਭਰ ਕੇ ਬੋਰੀ ਤੇ ਮੋਢਿਆਂ 'ਤੇ ਰੱਖ ਕੇ ਉੱਠ ਖਲੋਤਾ ਆ ਤੇ ਉੱਠ ਕੇ ਥਾਪੀਆਂ ਮਾਰਦਾ ਆ ਵੀ ਮੈਂ ਯਾਨੀ ਬਜ਼ੁਰਗੀ ਅਵਸਥਾ ਦੇ ਵਿੱਚ ਬੋਰੀ ਚੁੱਕ ਕੇ ਤੇ ਮੈਂ ਤੁਰਿਆ ਆ। ਕਿੱਡਾ ਮਤਲਬ ਉਹ ਬਜ਼ੁਰਗ ਖੁਸ਼ ਹੋਊਗਾ, ਕਿੱਡੀ ਮਾਣ ਵਾਲੀ ਗੱਲ ਆ ਕਿ ਪੁਰਾਣੀਆਂ ਜਿਹੜੀਆਂ ਖੁਰਾਕਾਂ ਆ ਉਹ ਖਾਧੀਆਂ ਵਾ ਤੇ ਉਹਨਾਂ ਖੁਰਾਕਾਂ ਦੀ ਜਿਹੜੀ ਤਾਕਤ ਆ ਉਹ ਹਜੇ ਵੀ ਮੇਰੇ ਸਰੀਰ ਦੇ ਵਿੱਚ ਪੂਰੀ ਆ, ਵੀ ਮੈਂ ਅੱਜ ਦੇ ਨੌਜਵਾਨਾਂ ਵਾਂਗੂ ਨਹੀਂ ਵੀ ਪੈਰ ਘਸੀਟ ਘਸੀਟ ਕੇ ਤੇ ਅੜ ਅੜ ਕੇ ਡਿੱਗਦਾ ਫਿਰਦਾ ਆ, ਮੇਰੇ 'ਚ ਪੂਰੀ ਤਾਕਤ ਆ। ਪਰ ਕਈਆਂ ਨੂੰ ਨਾ ਇਹ ਚੀਜ਼ਾਂ ਜਿਹੜੀਆਂ ਵਾ ਉਹ ਹਜਮ ਨਹੀਂ ਹੁੰਦੀਆਂ ਇਹ ਗੱਲਾਂ। ਉਹ ਦੇਖੋ ਅੱਗੇ ਟੋਪੀ ਵਾਲਾ ਜਿਹੜਾ ਦੀਂਹਦਾ ਨਾ ਤੁਹਾਨੂੰ, ਚਿੱਟੀ ਟੀ-ਸ਼ਰਟ ਵਾਲਾ ਬਜ਼ੁਰਗ ਵੀ ਉੱਥੇ ਜਾਂਦਾ ਆ, ਦਿਖਾਉਂਦਾ ਆ ਆਪਣਾ ਜੌਹਰ, ਤੇ ਉਹ ਜਿਹੜਾ ਟੋਪੀ ਵਾਲਾ ਆ ਉਹ ਲਾਗੋਂ ਦੀ ਉਹ ਵੇਖਿਓ ਲੰਘਣਾ ਤੇ ਉਹਨੇ ਅਰਕਮ ਅੜਾ ਕੇ ਤੇ ਉਹਨੇ ਸੁੱਟਣ ਦੀ ਕੋਸ਼ਿਸ਼ ਕਰਨੀ। ਉਹ ਦੇਖੋ, ਉਹ ਦੇਖੋ, 70-80 ਕਿੱਲੋ ਦੀ ਬੋਰੀ ਆ, ਬਜ਼ੁਰਗ ਦੇ ਡਿੱਗ ਕੇ ਸੱਟ ਵੀ ਲੱਗ ਸਕਦੀ ਸੀ।